ਬਾਈ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣਾ ਅੱਜ ਦੇ ਵਲੌਗ 'ਚ। ਅੱਜ ਆਪਾਂ ਚੱਲੇ ਆ ਮਾਨਸਾ, ਨਾ ਤਾਂ ਕਰਾਵਾਂਗੇ ਸਪਲੈਂਡਰ ਨੂੰ ਵਾਸ਼, ਨਾ ਆਪਣਾ ਲਿਖਾਵਾਂਗੇ YouTube channel ਦਾ ਨਾਂ, ਤੇ ਇੱਕ ਦੋ ਕੰਮ ਜੇ ਹੋਰ ਆ, ਤੇ ਇੱਕ ਆਪਾਂ ਚੋਬਰ ਦਾ ਲਿਆਉਣਾ ਚਾਰਜਿੰਗ ਪੁਆਇੰਟ, ਉਹ ਵੀ ਤੁਹਾਨੂੰ ਦੱਸਾਂਗੇ ਗੱਲਬਾਤ ਕੀ ਆ। ਤੇ ਨਾਲ ਚੱਕ ਲਿਆ ਆਪਾਂ ਢਿੱਲੋਂ, ਹੁਣ ਚੱਲਦੇ ਆ ਮਾਨਸਾ ਨੂੰ। ਲਓ ਬਾਈ, ਆਪਾਂ ਸਪਲੈਂਡਰ ਕਰਾ ਲਿਆ ਵਾਸ਼, ਇਹ ਤੋਂ ਬਾਅਦ ਲਵਾਵਾਂਗੇ ਇਹਦੇ ਸਟਿੱਕਰ। ਆਪਾਂ ਦਰਸ਼ਨ ਦੀ ਦੁਕਾਨ ਤੇ ਪਹੁੰਚ ਗਏ ਸੀ। ਆਹ ਲਿਖਿਆ ਤਾਂ ਆਪਣੇ YouTube channel ਦਾ ਨਾਂ, ਤੇ ਇਹਦਾ ਵੀ ਆਪਣਾ ਨਾਂ ਰੱਖਤਾ ਕੋਬਰਾ। ਤੇ ਆਹ ਰੰਗ ਰੁੰਗ ਜਿਹਾ ਲਿਖਿਆ ਪਿਆ, ਇਹ ਘਰੇ ਜਾ ਕੇ ਆਪਾਂ ਹੁਣ ਮਾਰਾਂਗੇ ਸਪਰੇਅ, ਫਿਰ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਲੱਗ ਰਿਹਾ। ਲਓ ਬਾਈ, ਹੁਣ ਆਪਾਂ ਪਹੁੰਚ ਗਏ ਸੀ ਘਰੇ, ਤੇ ਆਹ ਸਲਾਈਸਰ ਤੋਂ ਰੰਗ ਆਪਾਂ ਸਮਾਰ ਕੇ ਲਾਤਾ। ਹੁਣ ਇਹ ਤੇ ਮਾਰਦੇ ਆ ਸਪਰੇਅ, ਫਿਰ ਤੁਹਾਨੂੰ ਦਿਖਾਵਾਂਗੇ ਕਿੱਦਾਂ ਲੱਗ ਰਿਹਾ। ਬਾਈ, ਸਪਰੇਅ ਮਾਰਤੀ ਆਪਾਂ ਸਲਾਈਸਰ ਤੇ, ਹੁਣ ਦੇਖੋ ਕਿੱਦਾਂ ਲੱਗ ਰਿਹਾ। ਤੇ ਆ ਰਿਹਾ ਆਪਣਾ ਚੋਬਰ, ਹੁਣ ਚੋਬਰ ਦੇ ਕਰਦੇ ਆ ਚਾਰਜਿੰਗ ਪੁਆਇੰਟ ਫਿੱਟ ਆ, ਫਿਰ ਤੁਹਾਨੂੰ ਦੱਸਦੇ ਆ ਉਹਦੇ ਬਾਰੇ ਕੀ ਗੱਲਬਾਤ ਆ। ਹੁਣ ਚੋਬਰ ਨੂੰ ਕਰਦੇ ਆ ਸਟਾਰਟ ਤੇ ਕੱਢਦੇ ਆ ਬਾਹਰ। ਉਹ ਬਾਈ, ਚੋਬਰ ਕੱਢ ਲਿਆ ਆਪਾਂ ਬਾਹਰ, ਹੁਣ ਤੁਹਾਨੂੰ ਦਿਖਾਉਣਾ ਉਹ ਕੀ ਪ੍ਰੋਜੈਕਟ ਆ। ਆਹ ਪ੍ਰੋਜੈਕਟ ਆ ਮਿੱਤਰੋ, ਇਹ ਲਾਵਾਂਗੇ ਆਪਾਂ ਇਹ ਤੇ ਫੋਨ ਚਾਰਜਰ ਲਾਉਣ ਨੂੰ। ਇਹਦੇ ਨਾਲ ਕੋਈ ਵੀ ਫੋਨ 'ਚ ਦਿੱਕਤ ਨਹੀਂ ਆਉਂਦੀ। ਬਾਕੀ ਤੁਹਾਨੂੰ ਇਹ ਫਿੱਟ ਕਰਕੇ ਚਲਾ ਕੇ ਦਿਖਾਉਣੇ ਆ ਕੀ ਗੱਲਬਾਤ ਆ। ਉਹ ਬਾਈ, ਆਪਾਂ ਕਰਤਾ ਇਹਦੇ ਚਾਰਜਰ ਵਾਲਾ ਪਲੱਗ ਫਿੱਟ ਆ, ਹੋਰ ਕਿਤੇ ਲੋਟ ਨਹੀਂ ਆਇਆ। ਡੈਕ ਦੇ ਥੱਲੇ ਪੱਤੀਆਂ ਵੈਲਡ ਕਰਾ ਕੇ ਇੱਥੇ ਕਰਤਾ ਫਿੱਟ। ਹੁਣ ਤੁਹਾਨੂੰ ਦਿਖਾਉਣਾ ਫੋਨ ਚਾਰਜਰ ਲਾ ਕੇ। ਲੋ ਵੀ ਮਿੱਤਰੋ, ਹੋਣ ਲੱਗਾ ਚਾਰਜ। ਇਹਦੇ ਨਾਲ ਫੋਨ ਦਾ ਕੋਈ ਨੁਕਸਾਨ ਨਹੀਂ, ਪੂਰਾ ਸਹੀ ਤਰ੍ਹਾਂ ਭਰਦਾ। ਤੇ ਆਪਣੇ ਨੈਕਸਟ ਵਲੌਗ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।